ਜਿਵੇਂ ਕਿ ਤੁਸੀਂ ਲਾਸਟ ਵਲੌਗ ਦੇ ਵਿੱਚ ਦੇਖਿਆ ਹੀ ਸੀ, ਆਪਾਂ ਦਰਸ਼ਨ ਕਰਨ ਗਏ ਸੀਗੇ ਦਸਵੀਂ ਤੇ। ਅੱਜ ਦਸਵੀਂ ਦਾ ਦਿਨ ਸੀ। ਦਰਸ਼ਨ ਕਰਨ ਤੋਂ ਬਾਅਦ ਆਪਾਂ ਚੱਲ ਪਏ ਸੀ ਡੱਬਵਾਲੀ। ਡੱਬਵਾਲੀ ਜਿੱਥੇ sidhu moose ਵਾਲੇ ਦਾ ਬੁੱਤ ਲਗਾਇਆ ਗਿਆ ਸੀਗਾ ਵਿ ਵਿਜੇ ਚੌਟਾਲਾ ਦੁਆਰਾ ਹਰਿਆਣੇ ਹਰਿਆਣੇ ਦੇ ਵਿੱਚ। ਅਤੇ ਉੱਥੇ ਹੀ ਆਪਾਂ ਬੁੱਤ ਦੇਖਣ ਚੱਲੇ ਸੀ, ਉਸ 'ਤੇ ਫਾਇਰਿੰਗ ਹੋਈ ਆ ਕਹਿੰਦੇ ਬੁੱਤ 'ਤੇ। ਉਹੀ ਚੀਜ਼ ਆਪਾਂ ਦੇਖਣ ਚੱਲੇ ਸੀ। ਮੈਂ ਤਾਂ ਮੈਨੂੰ ਇਹ ਚੀਜ਼ ਬਾਰੇ ਪਤਾ ਹੀ ਨਹੀਂ ਸੀ, ਮੈਨੂੰ ਇਸ ਚੀਜ਼ ਬਾਰੇ ਨਹੀਂ ਸੀ ਪਤਾ ਵੀ ਬੁੱਤ ਲੱਗਿਆ ਡੱਬਵਾਲੀ 'ਚ। ਡੱਬਵਾਲੀ ਆਲਮੋਸਟ ਓਹੋ ਆਲਮੋਸਟ ਦੂਜੇ ਤੀਜੇ ਦਿਨ ਜਾਂਦੇ ਹੀ ਰਹਿੰਦੇ ਹਾਂ ਡੱਬਵਾਲੀ, ਕੰਮ ਕੋਈ ਨਾ ਕੋਈ ਪਿਆ ਹੀ ਰਹਿੰਦਾ, ਕਿਉਂਕਿ ਲਾਗੇ ਮੰਡੀ ਡੱਬਵਾਲੀ ਲੱਗਦੀ ਆ। ਇਹ ਦੋ ਰਾਜਾਂ 'ਚ ਪੈਂਦੀ ਆ ਮੰਡੀ, ਹਰਿਆਣਾ ਪੰਜਾਬ ਦੀ ਸਾਂਝੀ ਮੰਡੀ ਆਪਾਂ ਇਹਨੂੰ ਕਹਿ ਸਕਦੇ ਹਾਂ। ਇੱਥੇ ਬੁੱਥ ਲਾਇਆ ਹਰਿਆਣੇ ਵਾਲੀ ਸਾਈਡ ਵਿਜੇ ਚੌਟਾਲਾ ਦੁਆਰਾ, ਉਹ ਆਪਾਂ ਅੱਜ ਦੇਖਣ ਚੱਲਦੇ ਹਾਂ ਇਸ ਵਲੌਗ 'ਚ। ਅਤੇ ਪਿਛਲਾ ਵਲੌਗ 'ਚ ਆਪਾਂ ਬਾਕੀ ਸਾਰੇ ਇੰਟ- ਉਹ ਸਾਰਾ ਕੁਝ ਦੱਸਿਆ, ਉਹ ਵਲੌਗ ਵੀ ਜ਼ਰੂਰ ਦੇਖੋ। ਧੰਨਵਾਦ ਤੁਹਾਡਾ ਵੀਡੀਓ 'ਤੇ ਕਲਿੱਕ ਕਰਨ ਵਾਸਤੇ। ਵੀਡੀਓ ਨੂੰ ਐਂਡ ਤੱਕ ਲਾਜ਼ਮੀ ਦੇਖੋ, ਸ਼ੁਰੂ ਤੋਂ ਲੈ ਕੇ ਐਂਡ ਤੱਕ ਸਾਰੀ ਗੱਲਬਾਤ ਤੁਹਾਡੇ ਨਾਲ ਸਾਂਝੀ ਕਰਾਂਗੇ ਤੇ ਸਾਰਾ ਕੁਛ ਹੀ ਦਿਖਾਵਾਂਗੇ। ਜਿਵੇਂ ਹੀ ਮੈਨੂੰ ਇਹ ਨਿਊਜ਼ ਬਾਰੇ ਪਤਾ ਲੱਗਾ, ਪਰ ਮੈਨੂੰ ਹਾਲੇ ਕੁਝ ਵੀ ਪੱਕਾ ਨਹੀਂ ਪਤਾ। ਮੈਂ ਡੱਬਵਾਲੀ ਰੌਕ ਈਗਲ ਚੱਕਿਆ ਤੇ ਪਹੁੰਚ ਗਿਆ ਡੱਬਵਾਲੀ। ਸਾਹਮਣੇ ਭਾਰਤਮਾਲਾ ਰੋਡ ਜਿਹੜੀ ਆ ਗਈ ਆ। ਮੈਨੂੰ ਇਸ ਚੀਜ਼ ਬਾਰੇ ਹਾਲੇ ਕੁਝ ਵੀ ਨਹੀਂ ਪਤਾ। ਮੈਂ ਪਹਿਲੇ ਕਹਿੰਦਾ ਵੀ ਮੈਨੂੰ ਇਹ ਚੀਜ਼ ਬਾਰੇ ਹਾਲੇ ਕੁਛ ਵੀ ਨਹੀਂ ਪਤਾ ਗਾ ਵੀ ਕਿੱਥੇ ਕਿਹੜੀ ਸਾਈਡ ਬੁੱਥ ਲੱਗਿਆ ਅਤੇ ਕਿੱਥੇ ਲੱਗਿਆ। ਮੈਂ ਬਹੁਤ ਜਣਿਆਂ ਨੂੰ ਪੁੱਛਿਆ ਪਰ ਕਿਸੇ ਨੂੰ ਨਹੀਂ ਪਤਾ। ਅਤੇ ਅੱਜ ਦੇਣੇ ਆ ਕਿਸੇ ਨੂੰ ਪੁੱਛਦੇ ਆ, ਕਿਉਂਕਿ ਪੰਜਾਬ ਵਾਲੀ ਸਾਈਡ ਲੱਗਾ ਹੁੰਦਾ ਤਾਂ ਹਾਂ। ਗੋਲੀ ਚੱਲਣ ਤੋਂ ਬਾਅਦ ਪਿੱਛੇ ਡੱਬਵਾਲੀ 'ਚ ਦੋ ਦਿਨ ਤਿੰਨ ਪਹਿਲਾਂ ਉਹ ਕੈਂਡਲ ਮਾਰਚ ਦਾ ਮੋਰਚਾ ਆ ਵੀ ਉਹਨਾਂ ਨੇ ਕੱਢਿਆ ਸੀ। ਅਤੇ ਚਲੋ ਹੁਣ ਡੱਬਵਾਲੀ ਪਹੁੰਚ ਕੇ ਤੁਹਾਨੂੰ ਮਿਲਦੇ ਆ। ਦੋਸਤੋ, ਡੱਬਵਾਲੀ ਤੇ ਜਿਹੜਾ ਪਹੁੰਚ ਗਿਆ, ਤੁਸੀਂ ਦੇਖ ਸਕਦੇ ਹੋ ਮੇਰੀ ਅਗਲੀ ਸਾਈਡ ਹਰਿਆਣਾ ਅਤੇ ਪਿਛਲੀ ਸਾਈਡ ਮੇਰੀ ਪੰਜਾਬ ਆ। ਪਰ ਮੈਂ ਕਿਸੇ ਤੋਂ ਪੁੱਛਿਆ ਸੀ ਬੁੱਥ ਦਾ, ਬੁੱਥ ਦਾ ਹੁਣ ਮੈਂ ਕਿਸੇ ਬੰਦੇ ਨੂੰ ਪੁੱਛਿਆ, ਉਹ ਕਹਿੰਦਾ ਵਾਹਵਾ ਦੂਰ ਆ, ਸਰਸਾ ਰੋਡ 'ਤੇ ਜਿਹੜਾ ਸਾਹਮਣੇ ਸਿੱਧਾ ਜਾਂਦਾ ਉਹ ਸਰਸਾ ਰੋਡ ਆ, ਖੱਬੇ ਹੱਥ ਚੌਟਾਲਾ ਰੋਡ ਆ ਅਤੇ ਸੱਜੇ ਹੱਥ ਬਠਿੰਡਾ ਰੋਡ ਆ। ਅਤੇ ਹੁਣ ਵੀਹ ਪੱਚੀ ਕਿਲੋਮੀਟਰ ਜਾਣਾ ਕੋਈ ਬਹੁਤੀ ਵੱਡੀ ਗੱਲ ਨਹੀਂ, ਜੇ ਆਪਣੇ ਕੋਈ ਸਾਧਨ ਹੁੰਦਾ ਸਾਈਕਲ ਆਪਣਾ, ਇਹ 'ਤੇ ਵੀ ਜਾਣਾ ਕੋਈ ਵੱਡੀ ਗੱਲ ਨਹੀਂ। ਪਰ ਯਾਰ ਟਾਈਮ ਹਨੇਰਾ ਹਨੇਰਾ ਹੋ ਜਾਊ, ਫਿਰ ਵੀ ਟਰਾਈ ਕਰਦੇ ਹਾਂ ਜਾਣ ਦੀ, ਦੇਖਦੇ ਹਾਂ ਕਿੰਨੀ ਕੁ ਜੇ ਆਪਾਂ ਨੂੰ ਠੀਕ ਲੱਗਿਆ। ਥੋੜ੍ਹਾ ਬਹੁਤ ਕਿਸੇ ਤੋਂ ਪੁੱਛਾਂਗੇ ਵੀ ਅਤੇ ਦੇਣੇ ਆ ਤੁਹਾਨੂੰ ਦਿਖਾਉਣ ਦੀ ਪੂਰੀ ਕੋਸ਼ਿਸ਼ ਕਰਾਂਗੇ। ਚਲੋ ਹੁਣ ਪਹੁੰਚ ਕੇ ਮਿਲਦੇ ਹਾਂ ਹੁਣ ਤੁਹਾਨੂੰ ਉੱਥੇ, ਥੋੜ੍ਹਾ ਬਹੁਤ ਖਿੱਚ ਕੇ ਦੇਣੇ ਆ। ਵੀਹ ਪੱਚੀ ਕਿਲੋਮੀਟਰ ਆਲਮੋਸਟ ਹੈਗਾ ਕਹਿੰਦੇ ਯਾਰ, ਅਤੇ ਪੱਚੀ ਕਿਲੋਮੀਟਰ ਹੋਊਗਾ ਬਾਈ ਯਾਰ, ਉੱਥੋਂ ਤੱਕ ਤਾਂ ਆਪਾਂ ਸੀ ਚਾਹੇ ਸਾਨੂੰ ਤਾਂ ਕਿਤੇ ਦਿਖਿਆ ਨਹੀਂ। ਸਾਧਨ ਲੈ ਕੇ ਆਉਣਾ ਪਊ ਉਸਤਾਦ।
ਕੀ ਕਰੀਏ ਯਾਰ, ਹੁਣ ਜਾਈਏ ਕਿ ਨਾ ਜਾਈਏ? ਚਲੋ ਚੱਲਦੇ ਹਾਂ। ਜਿੱਥੇ ਰਾਹ ਉੱਥੇ ਚਾਹ, ਜਿੱਥੇ ਚਾਹ ਉੱਥੇ ਰਾਹ, ਉਲਟ ਹੋ ਗਿਆ। ਖੈਰ ਆਪਾਂ ਉੱਥੋਂ ਮੁੜੇ ਆਏ। ਕਹਿੰਦੇ ਨਹੀਂ ਹੁੰਦੇ ਵੀ ਜਿੰਨਾ ਚਿਰ, ਪੁਰਾਣੇ ਬਜ਼ੁਰਗ ਕਹਿੰਦੇ ਹੁੰਦੇ ਸੀ, ਜਿੰਨਾ ਚਿਰ ਆਪ ਨਾ ਖੂਹ ਦੇ ਵਿੱਚ ਉਤਰੀਏ ਉਨਾ ਚਿਰ ਖੂਹ ਦੀ ਲੰਬਾਈ ਦਾ ਨਹੀਂ ਪਤਾ ਲੱਗਦਾ, ਖੂਹ ਕਿੰਨਾ ਡੂੰਘਾ ਉਸ ਬਾਰੇ ਕੁਝ ਵੀ ਨਹੀਂ ਪਤਾ ਲੱਗਦਾ। ਐਸਾ ਹੀ ਕੁਛ ਹਮ ਮੇਰੇ ਨਾਲ ਹੋਇਆ। ਮੈਂ ਗਿਆ, ਕਾਫੀ ਉਹਨਾਂ ਨੂੰ ਫੋਨ ਖੜਕਾਇਆ, ਟੈਲ ਵਜਾਈ, ਕੋਈ ਕਹਿ ਦਿੰਦਾ ਸੀ ਡੱਬਵਾਲੀ ਦੇ ਵਿੱਚ ਆ, ਕੋਈ ਕਹਿੰਦਾ ਸੀ ਥੋੜ੍ਹਾ ਜਿਹਾ ਅਗਾਂਹ ਜਾ ਕੇ ਆ। ਮੈਂ ਕਾਫੀ ਦੋ ਕਿਲੋਮੀਟਰ ਦੇ ਆਲਮੋਸਟ ਗਿਆ, ਪਰ ਉਹਦੀ ਰੀਅਲ ਸੱਚਾਈ ਪਤਾ ਕੀ ਆ? ਕੋਈ ਕਹਿ ਦਿੰਦਾ ਸੀ, ਜਿਹਨੂੰ ਮੈਂ ਪੁੱਛਦਾ ਸੀ ਇੱਥੋਂ ਦੇ ਲੋਕਾਂ ਨੂੰ ਲੋਕਾਂ ਨੂੰ ਪੁੱਛਦਾ ਸੀ, ਉਹ ਕਹਿੰਦੇ ਬਈ ਇੱਥੇ ਲੱਗਿਆ ਨਹੀਂ। ਬੁੱਤ ਦੇਖਣ ਗਏ ਸੀ ਬਾਈ ਯਾਰ, ਇੰਨੀ ਪਕਾਈ। ਬਾਕੀ ਆ ਮੈਂ ਪੈਟੀ ਲੈ ਲਈ ਯਾਰ ਖਾਣ ਵਾਸਤੇ। ਵੈਸੇ ਮੈਂ ਖਾਂਦਾ ਹੈਗਾ ਫਾਸਟ ਫੂਡ, ਪਰ ਛੱਡ ਰਿਹਾ ਹੌਲੀ ਹੌਲੀ, ਕਿਉਂਕਿ ਯਾਰ ਇਹ ਵੀ ਸਿਹਤ ਲਈ ਹਾਨੀਕਾਰਕ ਆ। ਗੱਲ ਜਾਣ ਦੀ ਨਹੀਂ ਸੀ ਉਹ, ਮੈਂ ਤੁਹਾਨੂੰ ਦੱਸਦਾ ਚੱਕਰ ਕੀ ਹੋਇਆ। ਦੋ ਆ, ਇੱਕ ਡੱਬਵਾਲੀ ਸ਼ਹਿਰ ਆ, ਇਹ ਮੰਡੀ ਡੱਬਵਾਲੀ ਵੱਜਦਾ, ਇੱਕ ਡੱਬਵਾਲੀ ਪਿੰਡ ਆ ਜਿਹੜਾ ਹਰਿਆਣੇ 'ਚ ਪੈਂਦਾ, ਉਹ ਡੱਬਵਾਲੀ ਪਿੰਡ ਦੇ ਵਿੱਚ ਲੱਗਿਆ। ਤੇ ਜਦੋਂ ਹੁਣ ਮੈਂ ਜਿਹੜਾ ਬੰਦਾ ਦੇਖ ਕੇ ਆਇਆ ਉਹਨੂੰ ਕਾਲ ਲਾਈ ਨਾ ਮੈਂ, ਮੈਨੂੰ ਦਿਮਾਗ ਦੇ ਵਿੱਚ ਆਇਆ ਵੀ ਹਾਂ ਬਾਈ ਉਹ ਬੰਦਾ ਦੇਖ ਕੇ ਆਇਆ, ਉਹਨੂੰ ਫੋਨ ਲਾਵਾਂ। ਉਹਨੇ ਮੈਨੂੰ ਦੱਸਿਆ ਡੱਬਵਾਲੀ ਦੇ ਵਿੱਚ ਆ ਅਤੇ ਤਕਰੀਬਨ ਛੱਬੀ ਸਤਾਈ ਕਿਲੋਮੀਟਰ ਆ। ਅਤੇ ਮੈਂ ਕਿਹਾ ਯਾਰ ਗੱਲ ਜਾਣ ਦੀ ਨਹੀਂ ਗਾ, ਆਪਾਂ ਜਾ ਇਹਦੀ ਸਕਦੇ, ਪਰ ਆਪਾਂ ਜੇ ਤੁਰ ਤੜਕੇ ਤੁਰਦੇ ਨਾ, ਪਰਮਾਤਮਾ ਸਬੱਬ ਬਣਾ ਦਿੰਦਾ ਨਾ, ਜੇ ਆਪਾਂ ਤੜਕੇ ਤੁਰ ਪੈਂਦੇ ਤਾਂ ਯਾਰ ਵਾਕਈ ਨਜ਼ਾਰਾ ਹੀ ਆ ਜਾਂਦਾ। ਤੜਕੇ ਤੁਰ ਪੈਂਦੇ ਨਾ ਫੇਰ ਨਜ਼ਾਰਾ ਹੀ ਆ ਜਾਂਦਾ। ਜੇ ਆਪਾਂ ਫਿਰ ਤਾਂ ਆਪਾਂ ਦੇਖਿਆ ਹੁੰਦੀ, ਕਿਉਂਕਿ ਵੀਹ ਪੱਚੀ ਕਿਲੋਮੀਟਰ ਯਾਰ ਜਾਣ 'ਤੇ ਟਾਈਮ ਤਾਂ ਲੱਗ ਹੀ ਜਾਂਦਾ ਕਾਫੀ। ਤੁਹਾਨੂੰ ਵੀ ਪਤਾ ਯਾਰ ਸਾਈਕਲ 'ਤੇ ਕਾਫੀ ਟਾਈਮ ਲੱਗ ਜਾਂਦਾ ਹੈ, ਅਤੇ ਉਸੇ ਕਰਕੇ ਫਿਰ ਮੈਂ ਮੁੜਿਆ। ਬਾਕੀ ਘਰੋਂ ਡੈਡੀ ਦਾ ਵੀ ਫੋਨ ਆ ਗਿਆ ਸੀ, ਕਹਿੰਦਾ ਘਰੇ ਕੰਮ ਆ ਅਤੇ ਛੇਤੀ ਘਰੇ ਆ ਜੀ। ਮੈਂ ਨਾ ਹੁਣ ਉਹਨਾਂ ਨੂੰ ਕੀ ਦੱਸਾਂ ਵੀ ਮੈਂ ਹੁਣ ਯਾਰ ਵਲੋਗਿੰਗ ਕਰਦਾ ਫਿਰਦਾ, ਮੈਂ ਉੱਥੇ ਗਿਆ ਸੀ। ਮੈਂ ਚੱਲ ਆਖਿਆ ਠੀਕ ਹੋ ਜੀ, ਆ ਜਾਂਦਾ ਜੀ ਫਾਦਰ ਸਾਹਿਬ। ਅਤੇ ਮੈਂ ਜਾਂਦਾ ਜਾਂਦਾ ਨਿਕਲ ਗਿਆ ਮੈਂ ਡੱਬਵਾਲੀ ਬਾਹਰ। ਮੇਰਾ ਮਨ ਨਹੀਂ ਕੀਤਾ ਵਲੋਗਿੰਗ ਕਰਨ ਦਾ ਯਾਰ, ਜਦੋਂ ਇਹੋ ਜਿਹੀਆਂ ਛੋਟੀਆਂ ਛੋਟੀਆਂ ਮੁਸ਼ਕਿਲਾਂ ਸਾਹਮਣੇ ਆਉਂਦੀਆਂ ਨਾ, ਉਦੋਂ ਫਿਰ ਨਜ਼ਾਰਾ ਜਿਹਾ ਨਹੀਂ ਆਉਂਦਾ। ਪਰ ਯਾਰ ਜਦੋਂ ਇਹੋ ਜਿਹੀਆਂ ਮੁਸ਼ਕਿਲਾਂ ਹੁੰਦੀ ਆ ਉਹਦੇ ਨਜ਼ਾਰਾ ਆਉਂਦਾ। ਵੈਸੇ ਅਗਲੀ ਵਾਰ ਆਪਾਂ ਟਰਾਈ ਕਰਾਂਗੇ ਇੱਥੇ ਜਾਣ ਦਾ, ਨਾ ਵੀ ਇੱਥੇ ਜਾਣ ਦਾ ਸਬੱਬ ਬਣਿਆ ਵਾ ਮੋਟਰਸਾਈਕਲ ਲੈ ਜਾਂਗੇ। ਅਤੇ ਹਾਂ ਅਗਲੀ ਵਾਰ ਜਾ ਕੇ ਜ਼ਰੂਰ ਆਉਣਾ, ਬਹੁਤ ਜਲਦੀ ਵਲੋਗ ਆਊਗਾ, ਆਪਾਂ ਬਹੁਤ ਜਲਦੀ ਉਹ ਜਗ੍ਹਾ 'ਤੇ ਜਾਵਾਂਗੇ। ਮੈਂ ਵਾਰੀ ਵਾਰੀ ਇੱਧਰ ਕਾਹਤੋਂ ਜਾਈ ਜਾਂਦਾ, ਕਦੇ ਇੱਧਰ ਕਦੇ ਉੱਧਰ। ਇੱਧਰ ਮੈਂ ਵੇਖਦਾ ਸੀ, ਇੱਧਰ ਬਰਮੇ ਵਾਲਾ ਸਿਸਟਮ ਕਰਤਾ ਮੇਰੇ ਹਿਸਾਬ ਨਾਲ। ਨਹੀਂ ਨਹੀਂ, ਨਾਲ ਹੀ ਕੱਸੀ ਆ, ਬਰਮਾ ਕਿੱਥੇ ਹੋਊਗਾ ਯਾਰ।
ਦੇਖੋ ਕਿੱਡਾ ਘੈਂਟ ਮਾਹੌਲ ਆ। ਨਰਮੇ ਵੀ ਖੈਰ ਬਹੁਤ ਘੱਟ ਆ। ਤੇ ਚਲੋ ਚੱਲੀਏ ਘਰੇ, ਪਹੁੰਚ ਗਏ, ਪੈੜੀ ਖਾਂਦੇ ਆ, ਥੋੜ੍ਹਾ ਬਹੁਤ ਪੇਟ ਪੂਜਾ ਪਰ ਪੁੱਛਦੇ ਹਾਂ। ਤੇ ਹਾਂ, ਨੈਕਸਟ ਵਲੋਗ ਵੀ ਛੇਤੀ ਆ ਜਾਊਗਾ, ਕੋਈ ਟੈਨਸ਼ਨ ਲੈਣ ਵਾਲੀ ਗੱਲ ਨਹੀਂ ਇੰਨੀ। ਮੈਂ ਟਰਾਈ ਕਰੂੰਗਾ ਕੱਲ੍ਹ ਨੂੰ ਜਾਣ ਦੀ, ਕੱਲ੍ਹ ਨੂੰ ਜਾ ਕੇ ਪਰਸੋਂ ਵਲੋਗ ਸੱਟ ਦੇਣਾ, ਪਰਸੋਂ ਨਹੀਂ ਚੌਥੇ, ਕਿਉਂਕਿ ਇਹ ਵਲੋਗ ਕੱਲ੍ਹ ਨੂੰ ਨਹੀਂ ਆਉਂਦਾ, ਇਹ ਵਲੋਗ ਆਊਗਾ ਪਰਸੋਂ। ਇੱਕ ਦਿਨ ਲੇਟ ਦੇਖਣ ਨੂੰ ਮਿਲੂਗਾ ਤੁਹਾਨੂੰ ਵਲੋਗ। ਓ ਹੋ ਹੋ, ਕਹਿੰਦੇ ਨਹੀਂ ਹੁੰਦੇ, ਕਹਤੇ ਹੋਤੇ ਹੈ ਨਾ, ਜਬ ਜਿਤਨੀ ਜਿੰਨਾ ਚਿਰ ਤੁਸੀਂ ਆਪ ਨਹੀਂ ਖੂਹ ਦੇ ਵਿੱਚ ਵੜ ਕੇ ਦੇਖਦੇ, ਓਨਾ ਚਿਰ ਤੁਹਾਨੂੰ ਡੂੰਘਾਈ ਦਾ ਪਤਾ ਨਹੀਂ ਲੱਗਣਾ। ਐਸਾ ਹੀ ਕੁਝ ਮੇਰੇ ਨਾਲ ਹੋਇਆ। ਆ ਕੀ ਬੋਲਣ ਦੀ ਟਰਾਈ ਕਰੀ ਜਾਂਦਾ। ਚਲੋ ਯਾਰ, ਥੋੜ੍ਹਾ ਜਿਹਾ ਗਾਂਹ ਕੁਛ ਦਿਖਾਉਣ ਵਾਲਾ ਮੈਂ ਦਿਖਾਊਂਗਾ ਨਹੀਂ ਵਲੋਗ। ਜਿਵੇਂ ਕਿ ਤੁਹਾਨੂੰ ਪਤਾ ਆਪਾਂ ਬੁੱਥ ਤਾਂ ਨਹੀਂ ਦੇਖ ਸਕੇ। ਖੈਰ ਸਾਹਮਣੇ ਇੱਕ ਭਾਰਤਮਾਲਾ ਭਾਰਤਮਾਲਾ ਰੋਡ ਲੰਘਿਆ ਇੱਥੋਂ ਦੀ ਪਿੰਡ ਵਿੱਚ ਦੀ, ਅਤੇ ਲੋਕ ਇੱਥੇ ਆਉਂਦੇ ਆ। ਖੈਰ ਕਾਫੀ ਲੋਕ ਹੁਣ ਵੀ ਖੜ੍ਹੇ ਸੀ ਜਦੋਂ ਮੈਂ ਆਇਆ, ਲੋਕ ਇੱਥੇ ਫੋਟੋਆਂ ਖਿੱਚੀ ਜਾਂਦੇ ਸੀ, ਫੋਟੋਆਂ ਖਿੱਚਦੇ ਆ, ਰੀਲਾਂ ਬਣਾਉਂਦੇ ਆ। ਚਲੋ ਯਾਰ ਤਰੱਕੀ ਹੋਈ ਆ, ਚੰਗੀ ਗੱਲ ਆ, ਪਰ ਯਾਰ ਐਸੀ ਤਰੱਕੀ ਦਾ ਕੀ ਫਾਇਦਾ ਜਿਹਨੇ ਸਾਡਾ ਆਉਣ ਵਾਲਾ ਜੀਵਨ ਹੀ ਉਜਾੜ ਦੇਣਾ। ਮੈਂ ਬਹੁਤਾ ਗਿਆਨ ਗਿਆਨੀ ਬਹੁਤਾ ਮੈਂ ਗਿਆਨੀ ਤਾਂ ਹੈ ਨਹੀਂ, ਪਰ ਇੱਥੇ ਜਿੰਨੇ ਵੀ ਇਹ ਥਾਂ ਹੈ, ਸਾਰੇ ਥਾਂ 'ਤੇ ਦਰੱਖਤ ਸੀ। ਇੱਕ ਪੈਸੇ ਲਈ ਜ਼ਮੀਨ ਵੇਚੀ ਗਈ ਅਤੇ ਉਹਨਾਂ ਨੇ ਦਰੱਖਤਾਂ ਨੂੰ ਇਸ ਤਰ੍ਹਾਂ ਪਾੜਿਆ ਨਾ, ਕੀ ਕਹੀਏ। ਹੁਣ ਇਹ ਚੀਜ਼ ਬਾਰੇ ਬੋਲਦੇ ਨਹੀਂ, ਫਿਰ ਇਲੈਕਸ਼ਨਾਂ 'ਤੇ ਦਰੱਖਤ ਆਪ ਹੀ ਵੰਡਦੇ ਆ ਇਹ ਵੀ ਲਾਓ ਲਾ ਲਓ। ਗਿਆਨ ਦੇ ਚੱਕਰ 'ਚ ਪੈੜੀ ਡਿੱਗ ਗਈ, ਸਾਈਕਲ ਵੀ ਡਿੱਗ ਗਿਆ। ਲਓ ਜੀ, ਇੱਧਰ ਪੈੜੀ ਡਿੱਗੀ, ਸਾਈਕਲ ਡਿੱਗ ਗਿਆ। ਮੈਨੂੰ ਲੱਗਦਾ ਗਿਆਨ ਦਿੱਤਾ ਮਾੜਾ ਹੋ ਗਈ, ਭੁੱਲਿਆ ਕੰਮ। ਸਾਈਕਲ ਪਹਿਲਾਂ ਪੈੜੀ ਡਿੱਗ ਗਈ, ਫਿਰ ਸਾਈਕਲ ਡਿੱਗ ਗਿਆ, ਈਗਲ ਡਿੱਗ ਗਿਆ। ਉਹ ਗੱਡੀ ਵਾਲਾ ਬਈ ਦੱਲ ਗੱਡੀ ਵਾਲੇ ਸੀਗੇ, ਹੱਸੀ ਜਾਂਦੇ ਮੇਰੇ ਵੱਲੀ ਦੇਖ। ਚਲੋ ਜਿਸਕਾ ਟਾਈਮ ਹੈ ਉਹ ਤਾਂ ਹੱਸੇਗਾ ਯਾਰ। ਜਿਵੇਂ ਕਿ ਮੈਂ ਗੱਲ ਕਰ ਰਿਹਾ ਸੀ ਭਾਰਤਮਾਲਾ ਰੋਡ ਦੀ, ਤੇ ਉੱਧਰੋਂ ਪੈੜੀ ਡਿੱਗ ਗਈ, ਉੱਧਰੋਂ ਸਾਈਕਲ ਡਿੱਗ ਗਿਆ, ਪੈੜੀ ਚੱਕਣ ਗਿਆ ਤਾਂ। ਅਤੇ ਸੋਹਣਾ ਹੋਇਆ ਸਨਸੈਟ ਵੇਲੇ ਲੋਕ ਫੋਟੋਆਂ ਖਿੱਚਣ ਆਉਂਦੇ ਆ, ਚੰਗੀ ਗੱਲ ਆ ਯਾਰ ਚਲੋ। ਪਰ ਇਹਨੇ ਕਿੰਨਾ ਦੇਖੋ ਯਾਰ, ਕਿੰਨੇ ਪੰਜਾਬ 'ਚ ਕਿੰਨਾ ਫੈਲਿਆ ਹੋਇਆ, ਅਤੇ ਆਹ ਦਰੱਖਤ ਸਾਰੇ ਸੀਗੇ, ਇਸ ਸਾਈਡ ਵੀ ਸੀ ਬਈ। ਦੇਖੋ ਇੱਥੋਂ ਆ ਸਾਰੇ ਦਰੱਖਤ ਉਹ ਪਿੱਪਲ ਤੱਕ, ਉਹ ਜਿੱਥੇ ਗੱਡੀ ਆਈ ਜਾਂਦੀ ਉੱਥੋਂ ਤੱਕ ਪੱਟੇ ਗਏ। ਅਤੇ ਜਿਵੇਂ ਕਿ ਉਹ ਉੱਥੋਂ ਲੈ ਕੇ ਇੱਥੋਂ ਤੱਕ ਪੱਟੇ ਗਏ, ਇਹ ਇੱਥੇ ਨਹੀਂ ਪੱਟੇ ਗਏ, ਉਹ ਪਰਲੀ ਸੜਕ, ਆਹ ਸੜਕ, ਜਿੰਨੀਆਂ ਸੜਕਾਂ ਲੱਗਦੀਆਂ ਸਾਰੀਆਂ ਇਹਨਾਂ ਨੇ ਤਬਾਹ ਕਰਤੀ ਆ। ਲੋਕਾਂ ਨੂੰ ਦੁੱਗਣੇ ਪੈਸੇ ਦੇਈ ਗਏ, ਲੋਕ ਵੇਚੀ ਗਏ। ਚਲੋ ਯਾਰ ਕਲਯੁੱਗ ਆ, ਪਰਮਾਤਮਾ ਨੇ ਇਹ ਵੀ ਦਿਨ ਦਿਖਾਉਣੇ ਸੀ, ਦੇਖ ਲਏ। ਚਲੋ ਵਾਹਿਗੁਰੂ ਵਾਹਿਗੁਰੂ ਕਰਕੇ ਅੱਜ ਦੇ ਵਲੋਗ ਜਿਹੜੀ ਐਂਡਿੰਗ ਹੋ ਹੀ ਗਈ।